ਉਹ ਅੰਤਮਾਨ ਬੰਦਾ ਉਹ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਭਾਵਾਂ ਪਿੱਛੇ ਬੰਨੀਆਂ ਹੁੰਦੀਆਂ ਬੰਦੂ ਬੰਦੂ ਮਜ਼ਦੂਰ ਹੈ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ ਇਹ ਬੰਦੂ ਦੀਆਂ ਲੱਤਾ ਬੱਲੀਆਂ ਕੇਜਰੀਵਾਲ ਨੇ ਤੇ ਭਾਵਾਂ ਬੰਨ ਲਿਆ ਨੇ ਹੋਮ ਮਿਨਿਸਟਰੀ ਇਹ ਕੀ ਬੋਲਦੇ ਸਰ ਕੀ ਪ੍ਰਮੁਖ ਮੰਤਰੀ ਆਖਿਰਕਾਰ ਸਟੇਟ ਦਾ ਬੰਦਾ ਇਹ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਹਚਾਇਆ ਜਾ ਰਿਹਾ ਹੈ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ 'ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਬੰਬ ਬਲਾਸਟ ਹੋ ਰਹੇ ਨੇ ਕਾਰੋਬਾਰ ਕਿਸੇ ਦਾ ਚੱਲ ਨਹੀਂ ਰਿਹਾ ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਹੋਣ ਦੁੱਖ ਮੰਤਰੀ ਰਹੇ ਅੱਛਾ ਚੰਡੀਗੜ੍ਹ ਯੂਨੀਟੈਰੀਟੀ ਦੇ ਮੁੱਖ ਕੱਤਰ ਤਾਂ ਲਾ ਦਿੱਤਾ ਗਿਆ ਸਰ ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰਹੇ ਇਹ ਸਾਰਾ ਕੰਮ ਜਿਹੜਾ ਹੈ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ ਇਹ ਮੁੱਖ ਗੱਲ ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਖੇ ਤੌਰ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਸਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ ਜਿਹੜੀਆਂ ਚੇਂਜਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ ਅਸੀਂ ਸਟਰੋਂਗਲੀ ਕਨੈਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋੜੀ ਤੋਂ ਬਾਅਦ ਇਹਦੇ ਤੇ ਅਸੀਂ ਕੋ ਵੱਡਾ ਫੈਸਲਾ ਪੰਜਾਬ ਸਰਕਾਰਾ ਸਰ ਕਿੰਨਾ ਰੋਲ ਵੇਖਦੇ ਸਾਰੇ ਚੁੱਪ ਕਿਉਂ ਆਪਗਵੰਤ ਮਾਨ ਜੀ ਤੋਂ ਹੰਤਮਾਨ ਬੰਦਾ ਉਹ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਭਾਵਾਂ ਪਿੱਛੇ ਬਣੀ ਹੁੰਦੀ ਬੰਦੂ ਬੰਦੂ ਮਜ਼ਦੂਰ ਹੈ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ ਇਹ ਬੰਦੂ ਦੀਆਂ ਲੱਤਾ ਬੱਲੀਆਂ ਕੇਜਰੀਵਾਲ ਨੇ ਤੇ ਭਾਵਾਂ ਬੰਨ ਲੀਆਂ ਨੇ ਹੋਮ ਮਿਨਿਸਟਰੀ ਇਹ ਕੀ ਬੋਲਦੇ ਨੇ ਕਿ ਕੀ ਪ੍ਰਮੁਖ ਮੰਤਰੀ ਆਖਿਰਕਾਰ ਸਟੇਟ ਦਾ ਬੰਦਾ ਹੈ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਹਚਾਇਆ ਜਾ ਰਿਹਾ ਹੈ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਕੋਨ ਆ ਰਹੇ ਨੇ ਬੰਬ ਬਲਾਸਟ ਹੋ ਰਹੇ ਨੇ ਕਾਰੋਬਾਰ ਕਿਸੇ ਦਾ ਚੱਲ ਨਹੀਂ ਰਿਹਾ ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਹੋਰ ਦੁੱਖ ਮੰਤਰੀ ਰਹੇ